ਕਿਸਾਨ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਯਾਦਵਿੰਦਰ ਸਿੰਘ, ਕਲਸਟਰ ਅਫਸਰ ਖਡੂਰ ਸਾਹਿਬ, ਔਰ ਅੱਜ ਅਸੀਂ ਆਏ ਹਾਂ ਦਾਣਾ ਮੰਡੀ ਖਡੂਰ ਸਾਹਿਬ ਵਿਖੇ। ਤੁਸੀਂ ਵੇਖ ਸਕਦੇ ਹੋ ਪਿੱਛੇ ਜਿਹੜਾ ਵਾ ਝੋਨਾ ਕੁਛ ਕੁ ਪ੍ਰਤੀਸ਼ਤ, ਜੇ ਆਪਾਂ ਕਹੀਏ ਵੀ ਖਡੂਰ ਸਾਹਿਬ ਦੀ ਜਿਹੜਾ ਬਲਾਕ ਆ, ਇੱਥੇ ਫਸਲ ਜਿਹੜੀ ਆ ਅਗੇਤੀ ਆਉਂਦੀ ਆ, ਪਰ ਅਜੇ ਜੇ ਮੈਂ ਗੱਲ ਕਰਾਂ, ਅਜੇ 2 ਤੋਂ ਲੈ ਕੇ 3% ਹੀ ਕਟਾਈ ਹੋਈ ਆ। ਅਜੇ ਫਸਲ ਜਿਹੜੀ ਆ, ਫਸਲ ਮੰਡੀਆਂ ਦੇ ਵਿੱਚ ਲੇਟ ਆ। ਸੋ ਅਸੀਂ ਇੱਥੇ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸ਼੍ਰੀ ਰਾਹੁਲ ਜੀ IAS, ਉਹਨਾਂ ਦੀਆਂ ਹਦਾਇਤਾਂ ਦੇ ਮੁਤਾਬਕ ਔਰ ਸਾਡੇ ਮੁੱਖ ਖੇਤੀਬਾੜੀ ਅਫਸਰ ਡਾਕਟਰ ਤੇਜਵੀਰ ਸਿੰਘ ਜੀ ਭੰਗੂ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅਸੀਂ ਪਰਾਲੀ ਨੂੰ ਅੱਗ ਨਾ ਲਾਉਣ ਸੰਬੰਧੀ ਜਿਹੜਾ ਆ, ਉਹ ਇੱਥੇ ਦਾਣਾ ਮੰਡੀ ਖਡੂਰ ਸਾਹਿਬ ਵਿਖੇ ਆਏ ਆ। ਸਾਡੇ ਨਾਲ ਵੱਖ-ਵੱਖ ਪਿੰਡਾਂ ਦੇ ਕਿਸਾਨ ਆ ਜਿਹੜੇ ਆਪਣੀ ਇੱਥੇ ਫਸਲ ਖੇਤਾਂ ਦੇ ਵਿੱਚ ਲੈ ਕੇ ਆਏ ਆ। ਆਪਾਂ ਇਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਔਰ ਇਸ ਮਾਧਿਅਮ ਦੇ ਰਾਹੀਂ ਮੈਂ ਬਲਾਕ ਖਡੂਰ ਸਾਹਿਬ ਦੇ ਕਿਸਾਨਾਂ ਨੂੰ, ਜ਼ਿਲ੍ਹਾ ਤਰਨਤਾਰਨ ਦੇ ਕਿਸਾਨਾਂ ਨੂੰ ਔਰ ਪੂਰੇ ਪੰਜਾਬ ਦੇ ਕਿਸਾਨਾਂ ਨੂੰ ਅਪੀਲ ਕਰਨੀ ਚਾਹੁੰਦਾ ਹਾਂ ਕਿ ਆਪਾਂ ਪਰਾਲੀ ਨੂੰ ਅੱਗ ਨਾ ਲਾਈਏ। ਜੇ ਅਸੀਂ ਸਬਜ਼ੀ ਬੀਜਦੇ ਹਾਂ ਤੇ ਅਸੀਂ ਬੇਲਰ ਦੇ ਨਾਲ ਗੰਢਾ ਬਣਾ ਕੇ ਆਪਣੇ ਖੇਤਾਂ ਦੇ ਵਿੱਚ ਜਿਹੜਾ ਆ ਅਗਲੀ ਫਸਲ ਵਾਸਤੇ ਖੇਤ ਤਿਆਰ ਕਰ ਸਕਦੇ ਹਾਂ। ਜੇ ਅਸੀਂ ਕਣਕ ਤੇ ਸਾਡਾ ਝੋਨਾ ਹੀ ਫਸਲੀ ਚੱਕਰ ਆ, ਫਿਰ ਸਾਡੇ ਕੋਲ ਟਾਈਮ ਹੈਗਾ ਆ, ਅਸੀਂ ਚਾਹੇ ਸੁਪਰ ਸੀਡਰ ਨਾਲ ਕਣਕ ਬੀਜ ਲਈਏ, ਚਾਹੇ ਅਸੀਂ ਗਿਆਨ ਵਿਧੀ ਦੇ ਨਾਲ ਕਣਕ ਬੀਜ ਲਈਏ, ਚਾਹੇ ਹੈਪੀ ਸੀਡਰ ਨਾਲ ਕਣਕ ਬੀਜ ਲਈਏ, ਪਰ ਸਾਡਾ ਮਕਸਦ ਸਿਰਫ ਇੰਨਾ ਹੀ ਆ ਕਿ ਅਸੀਂ ਪਰਾਲੀ ਨੂੰ ਅੱਗ ਨਾ ਲਾਈਏ, ਜਿਹਦੇ ਨਾਲ ਸਾਡਾ ਵਾਤਾਵਰਨ ਜਿਹੜਾ ਆ, ਵਾਤਾਵਰਨ ਖਰਾਬ ਨਾ ਹੋਵੇ, ਸਾਡੀ ਮਿੱਟੀ ਦੀ ਉਪਜਾਊ ਸ਼ਕਤੀ ਜਿਹੜੀ ਆ ਉਹ ਵੀ ਬਣੀ ਰਵੇ। ਸੋ ਮੇਰੇ ਨਾਲ ਕਿਸਾਨ ਨੇ ਸਕੱਤਰ ਸਿੰਘ ਜੀ, ਆਪਾਂ ਇਹਨਾਂ ਦੇ ਕੋਲੋਂ ਵੀ ਵਿਚਾਰ ਲੈਂਦੇ ਆ ਕਿ ਇਹ ਆਪਣੇ ਖੇਤਾਂ ਦੇ ਵਿੱਚ ਪਰਾਲੀ ਨੂੰ ਕਿੱਦਾਂ ਸਾਂਭਦੇ ਆ ਔਰ ਪੰਜਾਬ ਦੇ ਕਿਸਾਨਾਂ ਨੂੰ ਜਿਹੜਾ ਆ ਇਹ ਕੀ ਸੁਨੇਹਾ ਦੇਣਾ ਚਾਹੁੰਦੇ ਆ। ਹਾਂਜੀ ਸਕੱਤਰ ਸਿੰਘ ਜੀ, ਤੁਸੀਂ ਸਾਡੇ ਪੰਜਾਬ ਦੇ ਕਿਸਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਕਿਤੇ ਜਾਣੇ ਅਣਜਾਣੇ ਵਿੱਚ ਪਰਾਲੀ ਨੂੰ ਅੱਗ ਲਾ ਦਿੰਦੇ ਆ?
ਵੀਰ, ਜਿੰਨੀ ਪਰਾਲੀ ਨੂੰ ਅੱਗ ਲਾਵਾਂਗੇ, ਧੂੰਆਂ ਤਾਂ ਚੜ੍ਹਨਾ, ਨੁਕਸਾਨ ਆਪਣਾ ਹੋਣਾ, ਸਾਹ ਅੱਗੇ ਨਹੀਂ ਆਉਂਦਾ, ਇਹ ਪ੍ਰੋਬਲਮ ਬਿਮਾਰੀ ਦੀ ਬਹੁਤ ਜ਼ਿਆਦਾ ਹੈ। ਅਸੀਂ ਆਪਣੀ ਜ਼ਿੰਮੇਵਾਰੀ ਕਰਦਾ ਵਾਂ, ਉਹ ਜਿੰਨੀ ਮੈਂ ਗੱਠਾਂ ਬਣਾ ਕੇ ਫੇਰ ਹੀ ਪਰਾਲੀ ਬੀਜਣਾ ਕਰਦਾ। ਮੈਂ ਭੈਣ ਭਰਾਵਾਂ ਨੂੰ ਇਹੋ ਆਖੂੰਗਾ ਕਿ ਕੋਸ਼ਿਸ਼ ਕਰੋ, ਗੱਠਾਂ ਵਾਲੀਆਂ ਮਸ਼ੀਨਾਂ ਬਹੁਤ ਆ ਚੁੱਕੀਆਂ, ਗੱਠਾਂ ਬਣਾਓ।
ਸੋ ਬੜਾ ਵਧੀਆ ਤਰੀਕੇ ਦੇ ਨਾਲ ਇਹਨਾਂ ਨੇ ਦੱਸਿਆ ਕਿ ਇਹ ਜੇ ਇਹਨਾਂ ਨੇ ਮਟਰਾਂ ਦੀ ਬਿਜਾਈ ਕਰਨੀ ਆ, ਇਹ ਬੇਲਰ ਦੇ ਨਾਲ ਗੰਢਾ ਬਣਵਾ ਲੈਂਦੇ ਆ, ਤੇ ਜੇ ਇਹਨਾਂ ਨੇ ਕਣਕ ਬੀਜਣੀ ਆ, ਇਹ ਸੁਪਰ ਸੀਡਰ, ਹੈਪੀ ਸੀਡਰ ਦੇ ਨਾਲ ਫਸਲ ਨੂੰ ਜਿਹੜਾ ਆ, ਪਰਾਲੀ ਨੂੰ ਖੇਤਾਂ ਦੇ ਵਿੱਚ ਵਾਹ ਕੇ ਅਗਲੀ ਫਸਲ ਦੀ ਤਿਆਰੀ ਕਰ ਲੈਂਦੇ ਆ। ਸੋ ਆਓ ਸਾਰੇ ਰਲ ਕੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਜਿਹੜਾ ਰੰਗਲੇ ਪੰਜਾਬ ਦਾ ਸੁਪਨਾ ਆ, ਉਹ ਸੁਪਨੇ ਨੂੰ ਸਾਕਾਰ ਕਰੀਏ ਔਰ ਆਪਣੇ ਬਲਾਕ ਖਡੂਰ ਸਾਹਿਬ ਨੂੰ, ਜ਼ਿਲ੍ਹਾ ਤਰਨਤਾਰਨ ਨੂੰ ਜਿਹੜਾ ਆ ਉਹ ਅੱਗ ਮੁਕਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।